ਤੇ ਰੇਟ ਜਿਹੜੇ ਆਪਣੇ ਹੁੰਦੇ ਆ, ਉਹ ਮਤਲਬ ਮਾਰਕੀਟ ਦੇ ਮੁਤਾਬਕ ਹੁੰਦੇ ਆ ਜਾਂ ਥੋੜ੍ਹੇ ਜਿਹੇ ਵੱਧ ਜਾਂ ਘੱਟ?
ਨਹੀਂ, ਸਾਡਾ ਰੇਟ ਮੁਤਾਬਕ ਮਾਰਕੀਟ ਦੇ ਮੁਤਾਬਕ ਨਹੀਂ ਹੁੰਦਾ ਕਦੇ ਵੀ।
ਠੀਕ ਹੈ।
ਮਾਰਕੀਟ ਚੱਲਦੀ ਆ ਖਿੱਚ ਦੇ ਮੁਤਾਬਕ।
ਹੂੰ ਹੂੰ
ਜਿਸ ਬੀਜ 'ਤੇ ਖਿੱਚ ਆ, ਉਹਦੀ ਰੇਟ ਵਧਾ ਦਿਓ, ਜਿਹਦੀ ਖਿੱਚ ਘੱਟ ਆ, ਉਹਦਾ ਰੇਟ ਘਟਾ ਦਿਓ।
ਹੂੰ ਹੂੰ।
ਆਪਣਾ ਬੀਜ ਆਪਾਂ ਇੱਕ ਸਾਲ ਪਹਿਲਾਂ ਤਿਆਰ ਕਰਦੇ ਹਾਂ, ਜਿਸ ਚੀਜ਼ ਦੀ ਆਪਾਂ ਨੂੰ ਲੋੜ ਆ।
ਠੀਕ ਹੈ।
ਆਪਾਂ ਉਹਦੇ ਮੁਤਾਬਕ ਆਪਾਂ ਨੂੰ ਕਿੰਨੇ ਖਰਚੇ ਪੈ ਰਹੇ ਆ, ਕੀ ਖੇਚਲ ਪੈ ਰਹੀ ਆ, ਉਹ ਅਗਲੇ ਸਾਲ ਉਹ ਆਪਾਂ ਜਿਵੇਂ ਹੁਣ 14 ਇਸ ਵਾਰ ਬਾਸਪਤੀ ਮੰਦਾ ਪੈ ਗਿਆ, ਫਾਰਮਰ ਸਾਰਿਆਂ ਨੇ ਪਰਮਲ ਬੀਜਿਆ।
ਹੂੰ ਹੂੰ
ਹੁਣ ਮਾਰਕੀਟ 'ਚ ਪਰਮਲ ਦੇ ਰੇਟ ਵੱਧ ਗਏ, ਆਪਣਾ ਰੇਟ ਉਹੀ ਰਹਿੰਦਾ ਹੈ।
ਹੂੰ।
ਜੇ 70 ਰੁਪਏ ਰੇਟ ਆ ਜਾਂ 75 ਰੁਪਏ ਰੇਟ ਆ, ਤੇ ਉਹ 75 ਹੀ ਰਹਿਣਾ, ਚਾਹੇ ਮਾਰਕੀਟ 'ਚ ਭਾਵੇਂ 150 ਹੋ ਜਾਏ।
ਠੀਕ ਹੈ। ਠੀਕ ਹੈ।
ਸ਼ੁਰੂ ਦੇ ਵਿੱਚ ਜਿਹੜਾ ਰੱਖ ਲਿਆ ਉਹੀ ਰਹਿੰਦਾ ਹੈ, ਮਾਰਕੀਟ ਦੇ ਮੁਤਾਬਕ ਆਪਾਂ ਕਦੇ ਨਹੀਂ ਚੱਲੇ।
ਠੀਕ ਹੈ। ਤੁਸੀਂ
ਆਪਾਂ ਆਪਣੀ ਵੈਰਾਈਟੀ ਦੀ ਖੇਚਲ ਦੇ ਮੁਤਾਬਕ ਆਪਣਾ ਜਿਸ ਰੇਟ ਪੈਣਾ ਚਾਹੀਦਾ, ਉਸ ਰੇਟ ਹੀ ਆਪਣਾ ਰੇਟ ਹੁੰਦਾ। ਆਪਣਾ ਹਮੇਸ਼ਾ ਹੀ ਮਾਰਕੀਟ ਤੋਂ ਅਲੱਗ ਚੱਲਦਾ।
ਇਹ ਵੀ ਇੱਕ ਕਿਸਾਨ ਭਰਾ ਵਾਸਤੇ ਵਧੀਆ ਫਾਇਦੇ ਵਾਲੀ ਗੱਲ ਆ ਵੀ ਤੁਸੀਂ ਆਪ ਦਾ ਫਾਇਦਾ ਨਹੀਂ ਸੋਚਦੇ ਵੀ ਯਾਰ ਜੇ ਹੁਣ ਕਿਸੇ ਚੀਜ਼ ਦੀ ਮੰਗ ਵੱਧ ਗਈ ਤਾਂ ਅੱਜ 4 ਰੁਪਈਏ ਆਪਾਂ ਰੇਟ ਵਧਾ ਦਿਓ।
ਹਾਂਜੀ ਹਾਂ, ਉਹ ਨਹੀਂ, ਆਪਣਾ ਰੇਟ ਫਿਕਸ ਹੀ ਆ। ਚਾਹੇ ਮੰਦਾ ਹੋ ਜੇ ਤਾਂ ਵੀ ਉਹਨੇ ਉਸੇ ਰੇਟ ਰਹਿਣਾ,
ਹੂੰ। ਠੀਕ ਹੈ।
ਚਾਹੇ ਬਹੁਤ ਜ਼ਿਆਦਾ ਖਿੱਚ ਪੈ ਜੇ ਤਾਂ ਵੀ ਉਹਨੇ ਉਸੇ ਰੇਟ ਪੈਣਾ।
ਤੇਜ਼ੀ ਆ ਜਾਂ ਖਿੱਚ ਆ ਜੇ ਤਾਂ ਵੀ ਉਹੀ ਰੇਟ।
ਖਿੱਚ ਵੇਖ ਕੇ ਰੇਟ ਨਹੀਂ ਵਧਣਾ ਅਤੇ ਮੰਦਾ ਵੇਖ ਕੇ ਉਹਦਾ ਰੇਟ ਨਹੀਂ ਘਟਣਾ।
ਹੂੰ।